ਪੰਜਾਬ ਦੇ ਨੌਜਵਾਨ ਜਿਹੜੇ ਆ, ਅਕਸਰ ਹੀ ਆਪਾਂ ਸੁਣਦੇ ਆ ਕਿ ਜਿਹੜਾ ਨਸ਼ਾ ਵੱਧਦਾ ਜਾ ਰਿਹਾ, ਪਰ ਕੁਝ ਨੌਜਵਾਨ ਇਸ ਤਰ੍ਹਾਂ ਦੇ ਵੀ ਹੈਗੇ ਆ ਜਿਹੜੇ ਖੇਡਾਂ ਵੱਲ ਜਾ ਰਹੇ ਆ ਅਤੇ ਬੜੇ ਵੱਡੇ ਪੱਧਰ ਤੇ ਜਿਹੜੇ ਮੈਡਲ ਵੀ ਜਿੱਤ ਰਿਹਾ। ਅੱਜ ਪਾਵਰ ਲਿਫਟਿੰਗ ਵਿੱਚ ਨੌਜਵਾਨ ਜਿਹੜਾ ਵਾ ਉਹ ਮੈਡਲ ਜਿੱਤ ਕੇ ਆਇਆ। ਆਪਾਂ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਨਾਮ ਆ ਆਪਣਾ ਤੇ ਕਿਹੜਾ ਪਿੰਡ ਜੀ?
ਮੇਰਾ ਨਾਮ ਹੁਨਰਦੀਪ ਸਿੰਘ ਹੈ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ, ਡਿਸਟ੍ਰਿਕਟ ਗੁਰਦਾਸਪੁਰ ਦਾ।
ਤੇ ਕਿਹੜੀ ਗੇਮ ਤੁਸੀਂ ਖੇਡਦੇ ਹੋ ਤੇ ਕਿਹੜਾ ਮੈਡਲ ਜਿੱਤ ਕੇ ਲਿਆਏ?
ਮੈਂ ਪਾਵਰ ਲਿਫਟਿੰਗ ਖੇਡਦਾ ਵਾਂ ਤੇ ਉਹਦੇ ਵਿੱਚ ਮੇਰਾ ਗੋਲਡ ਮੈਡਲ ਆਇਆ ਵਾ, ਜੋ ਕਿ ਥਾਈਲੈਂਡ ਹੋਇਆ ਸੀਗਾ, ਬੈਂਕੋਕ। ਹਾਂਜੀ।
ਅਕਸਰ ਆਪਾਂ ਦੇਖਦੇ ਆ ਕਿ ਜਿਹੜੇ ਨੌਜਵਾਨ ਆ ਉਹ ਨਸ਼ਿਆਂ ਵੱਲ ਜਾ ਰਹੇ ਆ, ਪਰ ਤੁਸੀਂ ਪਾਵਰ ਲਿਫਟਿੰਗ ਨੂੰ ਹੀ ਕਿਉਂ ਚੁਣਿਆ ਤੇ ਕਿਵੇਂ ਜਿਹੜੀ ਆਪਣੀ ਦਿਨਚਰਿਆ ਰਹਿੰਦੀ ਹੈ ਤੁਹਾਡੀ?
ਮੈਂ ਮਤਲਬ 6 ਸਾਲ ਹੋ ਗਏ ਮੈਨੂੰ ਗੇਮ ਕਰਦਿਆਂ ਨੂੰ ਤੇ 6 ਸਾਲ ਦੀ ਮੇਰੀ ਇਹ ਮਿਹਨਤ ਆ। ਤੇ ਮੈਂ ਸ਼ੁਰੂ ਤੋਂ ਹੀ ਮਤਲਬ ਜਿਮ ਵਗੈਰਾ ਦਾ ਪਹਿਲਾਂ ਤੋਂ ਸ਼ੌਂਕ ਸੀਗਾ। ਜਿਮ ਗਏ, ਉੱਥੇ ਭਾਰ ਚੁੱਕਣ ਦਾ ਜ਼ਿਆਦਾ ਪੈ ਗਿਆ ਵੀ weight ਜ਼ਿਆਦਾ ਚੁੱਕਣਾ ਵਾ। ਫਿਰ ਬੋਡੀ ਬਿਲਡਿੰਗ ਨੂੰ ਸਾਈਡ ਤੇ ਰੱਖ ਕੇ ਥੋੜ੍ਹਾ ਸਟਰੈਂਥ ਵੱਲ ਜ਼ਿਆਦਾ ਹੋ ਗਿਆ ਵੀ ਸਟਰੈਂਥ ਗੇਨ ਕਰਨੀ ਹੈ, ਬੋਡੀ ਬਿਲਡਿੰਗ ਨਹੀਂ ਕਰਨੀ। ਫਿਰ ਇਦਾਂ ਹੀ ਕਰਦੇ ਕਰਦੇ ਪਹਿਲਾ ਕੰਪੀਟੀਸ਼ਨ ਮੇਰਾ ਮੈਂ 2021 ਚ ਖੇਡਿਆ ਸੀਗਾ, ਬਲਾਕ ਹੋਇਆ ਸੀਗਾ ਕਲਾਨੌਰ। ਪਹਿਲਾ ਕੰਪੀਟੀਸ਼ਨ ਮੈਂ ਉਹ ਖੇਡਿਆ, ਉਸ ਤੋਂ ਬਾਅਦ ਕਾਫੀ ਕੰਪੀਟੀਸ਼ਨ ਸਟੇਟ ਦੇ ਜਿੱਤੇ, ਨੈਸ਼ਨਲ ਗੋਲਡ ਮੈਡਲ ਜਿੱਤੇ। ਫਿਰ ਮੈਂ 2024 ਦੇ ਵਿੱਚ ਨੈਸ਼ਨਲ ਰਿਕਾਰਡ ਵੀ ਬ੍ਰੇਕ ਕੀਤਾ ਸੀਗਾ ਤੇ ਮੈਨੂੰ ਗਿਨੀਜ਼ ਬੁੱਕ ਵਰਲਡ ਵੱਲੋਂ ਰਿਕਾਰਡ ਵੀ ਮਿਲਿਆ ਸੀਗਾ।
ਉਹ ਇੱਕ ਚੀਜ਼ ਹੋਰ ਵੇਖੀ ਕਿ ਤੁਹਾਡੇ ਨਾਲ ਦਾ ਸਾਥੀ ਕਹਿ ਰਿਹਾ ਕਿ ਤੁਹਾਡੇ ਵੱਲੋਂ ਜਿਹੜਾ ਉਹਨੂੰ ਮੋਟੀਵੇਟ ਕੀਤਾ ਗਿਆ ਇਸ ਪਾਸੇ ਤੇ ਉਸ ਤੋਂ ਬਾਅਦ ਫਿਰ ਉਹਨੇ ਪ੍ਰੈਕਟਿਸ ਸ਼ੁਰੂ ਕੀਤੀ ਤੇ ਅੱਜ ਉਹ ਵੀ ਜਿਹੜਾ ਉਹ ਮੈਡਲ ਲੈ ਕੇ ਆਇਆ। ਸੋ ਕਿਵੇਂ ਦਾ ਲੱਗਦਾ, ਕਿਉਂਕਿ ਆਪ ਕਾਮਯਾਬ ਹੋਣਾ ਨਾਲ ਕਿਸੇ ਨੂੰ ਕਰਨਾ ਬੜੀ ਵੱਡੀ ਗੱਲ ਆ।
ਹਾਂਜੀ, ਮਤਲਬ ਜਿਵੇਂ ਕਿ ਸਭ ਤੋਂ ਪਹਿਲਾਂ ਮੈਂ ਲੱਗਾ ਸੀਗਾ, ਮੈਨੂੰ ਮਤਲਬ 5-6 ਸਾਲ ਹੋ ਗਏ ਗੇਮ ਕਰਦਿਆਂ ਨੂੰ। ਫਿਰ 2023 ਦੇ ਵਿੱਚ ਉਹ ਮੈਨੂੰ ਫਰੈਂਡਸ ਤੋਂ ਪਹਿਲਾਂ ਹੀ ਆਪਾਂ ਤੋਂ, ਫਿਰ ਉਹ 2023 ਦੇ ਵਿੱਚ ਉਹ ਮੇਰੇ ਨਾਲ ਜੁੜਿਆ, ਫਿਰ ਮੈਂ ਉਹਨੂੰ ਟ੍ਰੇਨਿੰਗ ਕਰਵਾਉਣ ਲੱਗਾ। ਫਿਰ ਦੋ ਤਿੰਨ ਹੋਰ ਵੀ ਮੁੰਡੇ ਹੈਗੇ ਜਿਨ੍ਹਾਂ ਨੂੰ ਟ੍ਰੇਨਿੰਗ ਕਰਵਾਉਂਦਾ ਤੇ ਬਾਕੀ ਸਾਰਿਆਂ ਨੂੰ ਵਧੀਆ ਲੱਗਦਾ ਜਿੱਦਾਂ ਇੱਦਾਂ ਕਿਸੇ ਨੂੰ ਟ੍ਰੇਨਿੰਗ ਦੇ ਕੇ ਉਹ ਗੋਲਡ ਮੈਡਲ ਲੈ ਕੇ ਆਏ। ਹਾਂਜੀ।
ਅੱਜ ਕਿਵੇਂ ਦਾ ਮਹਿਸੂਸ ਹੋ ਰਿਹਾ ਵਾ? ਪੂਰੇ ਪਰਿਵਾਰਿਕ ਮੈਂਬਰ ਆਏ ਆ, ਕਾਫੀ ਖੁਸ਼ੀ ਦਾ ਮਾਹੌਲ ਆ, ਢੋਲ ਵੱਜ ਰਿਹਾ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਗਿਆ, 6 ਸਾਲ ਦੀ ਮਿਹਨਤ ਹੈ, ਕੁਝ ਕਰਕੇ ਦਿਖਾਇਆ। ਹਾਂਜੀ।
ਪਰਿਵਾਰਿਕ ਮੈਂਬਰ ਵੀ ਮੌਜੂਦ ਆ, ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਵਾ। ਬਹੁਤ ਜ਼ਿਆਦਾ ਡੈਡੀਕੇਟਡ ਆ, ਪੂਰੀ ਕੰਸਿਸਟੈਂਸੀ ਨਾਲ ਆਪਣੀ ਜਿਮ ਲਾਉਂਦਾ ਵਾ ਚਾਹੇ ਲਾਈਕ ਕੋਈ ਫੈਮਿਲੀ ਫੰਕਸ਼ਨ ਜਿਹੜਾ ਉਹ ਮਿਸ ਕਰਦੇ, ਬਟ ਜਿਮ ਕਦੀ ਨਹੀਂ ਆਪਣੀ ਮਿਸ ਕਰਦਾ। ਸੋ ਜੋ ਵੀ ਆ ਉਹਦਾ ਹਾਰਡ ਵਰਕ ਆ, ਉਹਨੇ ਕੀਤਾ ਵਾ, ਸੋ ਜਿਹਦੇ ਕਰਕੇ ਇੱਥੇ ਪਹੁੰਚਿਆ ਵਾ ਅੱਜ।
ਤੁਹਾਡੇ ਬ੍ਰਦਰ ਨੇ?
ਹਾਂਜੀ, ਮੇਰਾ ਬ੍ਰਦਰ ਛੋਟਾ।
ਤੁਸੀਂ ਕਲੋਜ਼ ਹੋ ਕਾਫੀ, ਕਿਵੇਂ ਦਾ ਲੱਗਦਾ? ਕਿਉਂਕਿ ਕਈ ਵਾਰੀ ਬੰਦਾ ਡੀਮੋਟੀਵੇਟ ਵੀ ਹੁੰਦਾ ਵਾ ਜਾਂ ਫਿਰ ਜਿਵੇਂ ਤੁਸੀਂ ਦੱਸਿਆ ਕਈ ਫੰਕਸ਼ਨ ਵੀ ਮਿਸ ਕਰਨੇ ਪੈਂਦਾ, ਫਿਰ ਕਿਵੇਂ ਜਿਹੜੀ ਆ ਉਹ ਇਹਨਾਂ ਵੱਲੋਂ ਉਸ ਚੀਜ਼ ਨੂੰ ਜਿਹੜਾ ਐਡਜਸਟ ਕੀਤਾ ਜਾਂਦਾ?
ਨਹੀਂ ਨਹੀਂ, ਬਹੁਤ ਘੱਟ ਡੀਮੋਟੀਵੇਟ ਹੁੰਦਾ ਵਾ, ਹਮੇਸ਼ਾ ਲਾਈਕ ਮੋਟੀਵੇਟ ਰਹਿੰਦਾ ਵਾ। ਕਈ ਵਾਰ ਜਦੋਂ ਮੈਂ ਲੋ ਫੀਲ ਕਰਾਂ, ਸਗੋਂ ਮੈਂ ਇਹਨੂੰ ਫੋਨ ਕਰਦੀ ਹਾਂ। ਤੇ ਵੈਸੇ ਤਾਂ ਵੱਡੀ ਆ ਮੈਂ ਇਹਦੇ ਨਾਲੋਂ 3 ਸਾਲ, ਬਟ ਫਿਰ ਵੀ ਕਈ ਵਾਰੀ ਇਹ ਵੱਡਿਆਂ ਵਾਲੀ ਫੀਲ ਕਰਾਉਂਦਾ ਕਿ ਇਹ ਵੱਡਾ ਵਾ ਜਿਵੇਂ। ਸੋ ਬਹੁਤ ਵਧੀਆ ਵਾ, ਬਹੁਤ ਵਧੀਆ ਕਰਦਾ ਆਪਣਾ, ਹਰ ਇੱਕ ਚੀਜ਼ ਬਹੁਤ ਵਧੀਆ ਕਰਦਾ ਵਾ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਹੋਇਆ।
ਕੀ ਕਹੋਗੇ ਬਾਕੀ ਨੌਜਵਾਨਾਂ ਨੂੰ, ਇੱਕ ਭੈਣ ਹੋਣ ਦੇ ਨਾਤੇ, ਇੱਕ ਲੜਕੀ ਹੋਣ ਦੇ ਨਾਤੇ?
ਹਾਂਜੀ, ਮਤਲਬ ਕੋਈ ਨਾ ਕੋਈ ਸਪੋਰਟਸ ਜਾਂ ਜਿਹਦੇ ਵਿੱਚ ਤੁਹਾਡਾ ਇੰਟਰਸਟ ਆ, ਉਹਨੂੰ ਪਰਸਿਊ ਕਰਨਾ ਚਾਹੀਦਾ ਵਾ, ਹਨਾ। ਜਿਵੇਂ ਇਹਨੇ ਇੱਕ ਚੀਜ਼ ਨੂੰ ਲੈ ਕੇ ਇੱਕ ਚੀਜ਼ ਦੇ ਮਗਰ ਪਿਆ। ਵੈਸੇ ਤਾਂ ਹੋਰ ਵੀ ਸਪੋਰਟਸ ਜਿਵੇਂ ਖੇਲਦਾ ਵਾ, ਵਾਲੀਬਾਲ ਵਗੈਰਾ, ਕਬੱਡੀ ਵਗੈਰਾ, ਬਟ ਇੱਕ ਚੀਜ਼ ਨੂੰ ਇਹਨੇ ਮਤਲਬ ਕਿ ਬਹੁਤ ਫੋਕਸ ਦੇ ਨਾਲ ਕੀਤਾ ਹੁਣ, ਜਿਹਦੇ ਕਰਕੇ ਉਹ ਅੱਗੇ ਵਧ ਜਾਂਦਾ। ਸੋ ਜਿਹੜੀ ਵੀ ਚੀਜ਼ ਕਰਨੀ ਆ ਤੁਸੀਂ ਉਹਨੂੰ, ਹਨਾ, ਕੰਟੀਨਿਊ ਉਹਦੇ ਤੇ ਆਪਣਾ ਵਰਕ ਕਰੀ ਜਾਓ। ਬਾਕੀ ਮਿਹਨਤ ਤਾਂ ਤੁਹਾਡੇ ਸਾਹਮਣੇ ਹੀ ਆ।
ਕਿਵੇਂ ਦਾ ਆਂਟੀ ਮਹਿਸੂਸ ਹੋ ਰਿਹਾ ਅੱਜ ਬੇਟਾ ਆਇਆ ਵਾ, ਕਾਫੀ ਖੁਸ਼ੀ ਦਾ ਮਾਹੌਲ ਆ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਵੇਖੋ, ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿਉਂਕਿ ਮੇਰਾ ਬੇਟਾ ਅੱਜ 4-5 ਸਾਲ ਤੋਂ ਤਰੱਕੀ ਕਰ ਰਿਹਾ ਤੇ ਸਾਨੂੰ ਬਹੁਤ ਮਾਣ ਆ ਇਹਦੇ ਤੇ। ਅਸੀਂ ਕਦੀ ਸੋਚਿਆ ਵੀ ਨਹੀਂ ਕਿ ਸਾਡਾ ਬੇਟਾ ਇੱਥੋਂ ਤੱਕ ਪਹੁੰਚੇਗਾ ਤੇ ਹੁਣ ਪਹੁੰਚਿਆ, ਸਾਨੂੰ ਬਹੁਤ ਖੁਸ਼ੀ ਹੋਈ ਆ, ਬਹੁਤ ਜ਼ਿਆਦਾ।
ਜਦੋਂ ਪਹਿਲੀ ਵਾਰ ਤੁਹਾਨੂੰ ਉਹਨਾਂ ਨੇ ਫੋਨ ਤੇ ਦੱਸਿਆ ਕਿ ਮੇਰਾ ਮੈਡਲ ਆ ਗਿਆ, ਪੋਜੀਸ਼ਨ ਆ ਗਈ, ਉਸ ਸਮੇਂ ਕੀ ਫੀਲ ਹੋਇਆ ਜਾਂ ਕਿੱਦਾਂ ਦਾ ਮਹਿਸੂਸ ਹੋਇਆ ਸੀ?
ਵੇਖੋ, ਉਸ ਟਾਈਮ ਮੈਨੂੰ ਨਾ, ਵੈਸੇ ਤੇ ਮੈਂ ਰੋ ਪਈ ਸੀ, ਮੈਨੂੰ ਰੋਣ ਆ ਗਿਆ ਕਿ ਮੇਰੀ ਛੋਟੀ ਛੋਟੀ ਉਮਰ ਦਾ ਬੱਚਾ ਕਿੱਥੋਂ ਤੱਕ ਪਹੁੰਚਿਆ, 17 ਸਾਲ ਉਮਰ ਆ। ਫਿਰ ਮੈਨੂੰ ਖੁਸ਼ੀ ਵੀ ਬਹੁਤ ਹੋਈ, ਮੈਂ ਬਹੁਤ ਖੁਸ਼ ਹੋਈ ਕਿ ਮੇਰੇ ਬੱਚੇ ਨੇ ਅੱਜ ਆਪਣੇ ਪਾਪਾ ਦਾ, ਆਪਣੀ ਦਾਦੀ ਦਾ, ਦਾਦੇ ਦਾ ਬਹੁਤ ਵੱਡਾ ਪਿੰਡ ਵਿੱਚ ਮਾਣ ਵਧਾਇਆ। ਬਹੁਤ ਖੁਸ਼ੀ ਹੋਈ ਮੈਨੂੰ।
ਬਾਕੀ ਨੌਜਵਾਨਾਂ ਲਈ ਬੜਾ ਵੱਡਾ ਇੱਕ ਮੈਸੇਜ ਆ, ਕੀ ਕਹੋਗੇ?
ਮੈਂ ਬਾਕੀ ਨੌਜਵਾਨਾਂ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ, ਨਸ਼ੇ ਨਾ ਕਰੋ, ਨਸ਼ੇ ਇੱਕ ਮੌਤ ਆ ਤੇ ਆਪਣੀ ਜੋ ਵੀ ਆਪਣੀ ਪੜ੍ਹਾਈ ਵਿੱਚ, ਆਪਣੀ ਖੇਡਾਂ ਵਿੱਚ ਤਰੱਕੀ ਕਰੋ।
ਸੋ ਦਾਦੀ ਸਾਡੇ ਨਾਲ ਮੌਜੂਦ ਨੇ। ਆਂਟੀ, ਕਿਵੇਂ ਦਾ ਮਹਿਸੂਸ ਹੋਇਆ ਜਦੋਂ ਪਤਾ ਲੱਗਾ?
ਪੁੱਤ, ਮੈਨੂੰ ਪਤਾ ਲੱਗਾ, ਮੈਂ ਬਾਬੇ ਤੇ ਉੱਥੇ ਗਈ ਹਾਂ, ਆਪਣੇ ਸ਼ਹੀਦਾ ਸਾਹਿਬ ਗਈ ਹਾਂ ਇਹਦੇ ਵਾਸਤੇ ਹੀ, ਤੇ ਇਹਦੇ ਪਾਪਾ ਨੇ ਮੈਨੂੰ ਫੋਨ ਕੀਤਾ 4 ਕੁ ਵਜੇ। ਮੈਂ ਕਿਹਾ ਕਿ ਮੈਨੂੰ ਸੁਣਾ ਮਾਟੇ ਦੀ, ਆਖਣ ਲੱਗਾ ਵੀ ਤੇਰਾ ਪੁੱਤਰ ਜਿੱਤ ਗਿਆ, ਤੈਨੂੰ ਵਧਾਈ ਆ। ਬਹੁਤ ਖੁਸ਼ੀ, ਬਾਬੇ ਦੀਪ ਸਿੰਘ ਨੇ, ਗੁਰੂ ਰਾਮਦਾਸ ਨੇ ਬਾਂਹ ਫੜੀ। ਚਲੋ ਮਾਰੇ ਗਰੀਬ ਘਰ ਦੇ ਬੱਚੇ, ਇਹਨਾਂ ਦੀ ਕੀਤੀ ਸਰਕਾਰ ਨੇ ਤੇ ਸਾਡੀ ਕੋਈ ਮਦਦ ਨਹੀਂ ਕੀਤੀ। ਆਪਣੇ ਸਿਰ ਤੇ ਵਿਚਾਰੇ ਪੜ੍ਹੇ, ਆਪਣੇ ਸਿਰ ਤੇ ਕੋਸ਼ਿਸ਼। ਇਹੋ ਹੱਥ ਜੋੜਨੇ ਵੀ ਸਾਡੇ ਬੱਚੇ ਨੇ ਜਿਸ ਤਰ੍ਹਾਂ ਕਿ ਸਭ ਦੇ ਬੱਚੇ ਇਸ ਤਰ੍ਹਾਂ ਹੀ ਕਰਨ, ਸਭ ਦੇ ਬੱਚੇ ਨੇਕ ਹੋਣ। ਇੰਨੀ ਕੁ ਖੁਸ਼ੀ ਹੋਈ ਸਹੀ, ਬੁੱਢੇ ਸਰੀਰ ਆ ਸਾਡੇ ਤੇ ਕੋਲ ਮਹਾਰਾਜ ਨੇ ਸਾਨੂੰ ਬੜੀ ਖੁਸ਼ੀ ਦਿੱਤੀ। ਇਹ ਮੇਰਾ ਪੋਤਰਾ ਪੁਲਿਸ ਵਿੱਚ ਆ ਤੇ ਇਹ ਮੇਰਾ ਪੋਤਰੇ ਨੇ ਨਾਮ ਉੱਚਾ ਕੀਤਾ ਸਾਡਾ।
ਭਾਜੀ, ਕੀ ਕਹੋਗੇ, ਤੁਸੀਂ ਖੁਦ ਜੋਬ ਕਰ ਰਹੇ ਹੋ, ਬ੍ਰਦਰ ਐਡੀ ਵੱਡੇ ਜਿਹੜਾ ਮੁਕਾਮ ਹਾਸਲ ਕੀਤਾ, ਕਿਉਂਕਿ ਜਿਹੜੇ ਨੌਜਵਾਨ ਆ ਤੁਸੀਂ ਵੀ ਦੇਖ ਰਹੇ ਹੋ ਕਿ ਮਤਲਬ ਨਸ਼ਿਆਂ ਵੱਲ ਜਾ ਰਹੇ ਨੇ ਜਾਂ ਸਪੋਰਟਸ ਵੱਲੋਂ ਘਟਦੇ ਜਾ ਰਹੇ ਨੇ। ਸੋ ਬ੍ਰਦਰ ਤੁਹਾਡਾ ਐਡੀ ਵੱਡੀ ਪੋਜੀਸ਼ਨ ਲੈ ਕੇ ਆਇਆ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਵਾ ਕਿ ਬਹੁਤ ਵਧੀਆ ਇਹ ਆਪਣਾ ਗੇਮ ਕਰਦਾ ਵਾ, ਬਹੁਤ ਵਧੀਆ, ਬੜੀ ਮਿਹਨਤ ਕੀਤੀ ਹੈ ਇਹਨੇ, ਅੱਜ ਤੋਂ ਨਹੀਂ ਬਹੁਤ ਟਾਈਮ ਤੋਂ ਇਹ ਕਰ ਰਿਹਾ ਮਿਹਨਤ, ਅੱਜ ਇੱਥੋਂ ਤੱਕ ਆਇਆ ਵਾ। ਬਹੁਤ ਖੁਸ਼ੀ ਹੈ ਇਹ ਚੀਜ਼ ਦੀ। ਤੇ ਬਾਕੀ ਇਹ ਹੈ ਕਿ ਯੂਥ ਨੂੰ ਇਹ ਕਵਾਂਗੇ ਕਿ ਆਪਣਾ ਗੇਮਾਂ ਵੱਲ ਨੂੰ ਜਾਣ ਜਿੰਨਾ ਜਾਇਆ ਜਾਂਦਾ, ਖੇਡਾਂ 'ਚ ਆਪਣਾ ਧਿਆਨ ਰੱਖਣ ਜਿੰਨਾ ਰੱਖਿਆ ਜਾਂਦਾ ਵਾ, ਬਾਕੀ ਨਸ਼ਿਆਂ ਤੋਂ ਦੂਰ ਰਹਿਣ।
ਇੱਕ ਹੋਰ ਇਹਨਾਂ ਨੇ ਗੱਲ ਦੱਸੀ ਕਿ ਪੂਰੇ ਜਿਹੜਾ ਵਾ ਪੰਜਾਬ ਵਿੱਚੋਂ, ਮਤਲਬ ਇੰਡੀਆ ਵਿੱਚੋਂ ਗਏ ਤੇ ਪੰਜਾਬ ਵਿੱਚੋਂ ਜਿਹੜੇ ਨੌਜਵਾਨ ਗਏ ਉਹ 'ਚੋਂ ਗੁਰਦਾਸਪੁਰ ਦੇ ਦੋ ਨੌਜਵਾਨ ਸੀ। ਸੋ ਕਿਵੇਂ ਦਾ ਲੱਗ ਰਿਹਾ, ਕਿਉਂਕਿ ਪੂਰੇ ਪੰਜਾਬ ਵਿੱਚੋਂ ਜਿਹੜਾ ਇਸ ਤਰ੍ਹਾਂ ਜਾਣਾ, ਉਸ ਤੋਂ ਬਾਅਦ ਮੈਡਲ ਹਾਸਿਲ ਕਰਨਾ?
ਹਾਂਜੀ, ਇਹ ਤੇ ਬਹੁਤ ਵਧੀਆ ਵਾ ਕਿ ਕਿਉਂਕਿ ਪੰਜਾਬ 'ਚੋਂ ਸਿਰਫ ਦੋ ਬੱਚੇ ਸਿਲੈਕਟ ਹੋਏ ਸੀ, ਇਹ ਦੋਵੇਂ ਹੋਏ ਸੀ ਇਹਦੇ ਤੋਂ। ਹਾਂ, ਦੋਵੇਂ ਗੁਰਦਾਸਪੁਰ ਦੇ ਸੀ ਤੇ ਦੋਵਾਂ ਨੇ ਹੀ ਮਤਲਬ ਆਪਣੇ ਵੱਲੋਂ ਪੂਰੀ ਮਿਹਨਤ ਕੀਤੀ ਸੀ, ਗੋਲਡ ਮੈਡਲ ਲੈ ਕੇ ਆਏ ਨੇ। ਬਹੁਤ ਵਧੀਆ ਵਾ, ਆਪਣੇ ਜ਼ਿਲ੍ਹੇ ਦਾ ਵੀ ਨਾਮ ਇਹਨਾਂ ਨੇ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ ਵਾ। ਇੰਡੀਆ ਟੀਮ 'ਚ ਸਿਰਫ ਇਹ ਦੋ ਮੁੰਡੇ ਪੰਜਾਬ ਦੇ ਸੀ, ਬਾਕੀ ਤੇ ਅਦਰ ਸਟੇਟ ਦੇ ਸੀ। ਉਹਨਾਂ ਦੇ ਵੀ ਆਏ ਨੇ, ਥੋੜ੍ਹੀ ਬਹੁਤ ਪੋਜੀਸ਼ਨ ਜਿਹੜੀ ਆਈਆਂ ਨੇ ਉਹਨਾਂ ਦੀਆਂ ਕਈਆਂ ਦੀਆਂ, ਪਰ ਬਾਕੀ ਗੋਲਡ ਮੈਡਲ ਦੀ ਜਿਹੜੀ ਆ ਇਹਨਾਂ ਨੇ ਹਾਸਲ ਕੀਤੀ ਹੈ।
ਦੋਵੇਂ ਗੁਰਦਾਸਪੁਰ ਦੇ, ਦੋਵੇਂ?
ਹਾਂਜੀ, ਦੋਵੇਂ ਗੁਰਦਾਸਪੁਰ ਦੇ।
ਸੋ ਬੜੀ ਵੱਡੀ ਗੱਲ ਹੈ, ਦੋਵੇਂ ਨੌਜਵਾਨ ਜਿਹੜੇ ਆ ਉਹ ਗੁਰਦਾਸਪੁਰ ਦੇ ਤੇ ਦੋਵੇਂ ਹੀ ਗੋਲਡ ਮੈਡਲ ਜਿਹੜੇ ਆ ਉਹ ਲੈ ਕੇ ਆਏ ਆ। ਉਸ ਤੋਂ ਇਲਾਵਾ ਜਿਹੜੇ ਆ ਨੌਜਵਾਨ ਆ, ਜੇ ਆਪਾਂ ਗੱਲ ਕਰੀਏ, ਕਾਫੀ ਸਮੇਂ ਤੋਂ ਇਕੱਠੇ ਸੀ ਤੇ ਇਹਨਾਂ ਦਾ ਇਹ ਕਹਿਣਾ ਸੀ ਕਿ ਜਿਹੜਾ ਇੱਕ ਨੌਜਵਾਨ ਪਹਿਲਾਂ ਗੇਮ ਕਰਦਾ ਸੀ ਤੇ ਉਹਨੇ ਦੂਸਰੇ ਨੂੰ ਮੋਟੀਵੇਟ ਕੀਤਾ। ਦੂਸਰਾ ਨੌਜਵਾਨ ਵੀ ਸਾਡੇ ਨਾਲ ਮੌਜੂਦ ਆ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕਿਵੇਂ ਦਾ ਮਹਿਸੂਸ ਹੋ ਰਿਹਾ?
ਮਹਿਸੂਸ ਭਾਈ ਬਹੁਤ ਵਧੀਆ, ਬਹੁਤ ਖੁਸ਼ੀ ਹੋ ਰਹੀ ਆ। ਬਾਕੀ ਪਿੰਡ ਦੇ ਵੱਲੋਂ ਵੀ ਬਹੁਤ ਵਧੀਆ ਸਵਾਗਤ ਕੀਤਾ ਗਿਆ, ਘਰ ਵੱਲੋਂ ਵੀ। ਇੱਕ ਖੁਸ਼ੀ ਤੇ ਉੱਥੇ ਮੈਡਲ ਦੀ, ਇੱਕ ਇੰਨਾ ਘਰ ਦੇ ਵੀ ਹੌਸਲਾ ਵਧਾਈ ਕਰਦੇ ਹੁਣ, ਬਹੁਤ ਖੁਸ਼ੀ ਆ ਭਾਈ।
ਸੋ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਤੁਹਾਡਾ ਸਾਥੀ ਜਿਹੜਾ ਉਹ ਗੇਮ ਕਰਦਾ ਸੀ, ਉਹਨੇ ਮੋਟੀਵੇਟ ਕੀਤਾ। ਸੋ ਕਿਵੇਂ ਦਾ ਤੁਹਾਡੀ ਯਾਰਾਨਾ ਸੀ ਜਾਂ ਕਿਵੇਂ ਤੁਸੀਂ ਦੋਵੇਂ ਇਕੱਠੇ ਕਿਵੇਂ ਗਏ?
ਆਪਾਂ ਇਕੱਠੇ ਸਕੂਲ ਤੋਂ ਹੀ ਸੀ ਪਹਿਲਾਂ, ਸਕੂਲ ਤੋਂ ਹੀ ਸਾਡੀ ਯਾਰੀ ਸੀ। ਸਕੂਲ ਤੋਂ ਹੀ ਆਪਾਂ ਉਦੋਂ ਸਾਡੇ ਪਿੰਡ ਲਾਗੇ ਨਵੀਂ ਜਿੰਮ ਖੁੱਲ੍ਹੀ ਸੀ ਤੇ ਨਵੀਂ ਜਿੰਮ ਦੇ ਚਾਅ ਚਾਅ 'ਚ ਹੀ ਆਪਾਂ ਜਿੰਮ 'ਚ ਗਏ। ਉੱਥੋਂ ਹੀ ਬਾਅਦ 'ਚ ਸਾਨੂੰ ਇਹਦਾ ਚਸਕਾ ਪੈ ਗਿਆ ਡੈਡ ਲਿਫਟ ਦਾ। ਸ਼ੁਰੂ ਤੋਂ ਜ਼ਿਆਦਾ ਸਾਡਾ ਸਕੋਪ ਡੈਡ ਲਿਫਟ 'ਚ ਹੀ ਰਿਹਾ ਵਾ। ਹਾਂਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੋਗੇ?
ਨੌਜਵਾਨਾਂ ਨੂੰ ਮੈਸੇਜ ਇਹੀ ਆ ਕਿ ਬਾਕੀ ਕੰਮ ਛੱਡ ਕੇ ਆਪਣੇ ਆਪ ਨੂੰ ਭਾਵੇਂ ਸਪੋਰਟਸ 'ਚ ਆ, ਭਾਵੇਂ ਸਟੱਡੀ 'ਚ ਆ, ਕਿਸੇ ਵੀ ਚੀਜ਼ 'ਚ ਆਪਣੇ ਆਪ ਨੂੰ ਬਿਜ਼ੀ ਕਰੋ, ਜਿਹਦੇ ਨਾਲ ਬਾਕੀ ਤੁਹਾਡਾ ਹੋਰ ਗੱਲਾਂ ਤੋਂ ਮਨ ਲਾਂਭੇ ਹੋਏ। ਆਪਣੇ ਆਪ ਨੂੰ ਬਿਜ਼ੀ ਕਰੋ, ਮੋਟੀਵੇਟ ਹੋਵੋ, ਸਾਨੂੰ ਲੈ ਕੇ ਹੋਵੋ ਜਾਂ ਕਿਸੇ ਹੋਰ ਨੂੰ ਲੈ ਕੇ ਹੋਵੋ, ਆਪਣੀ ਲਾਈਫ 'ਚ ਕੁਝ ਕਰੋ ਜਿਹਦੇ ਨਾਲ ਤੁਹਾਨੂੰ ਘਰਦਿਆਂ ਨੂੰ ਵੀ ਤੁਹਾਡੇ ਤੇ ਮਾਣ ਹੋਵੇ, ਬਾਕੀ ਜਨਤਾ ਨੂੰ ਵੀ ਤੁਹਾਡੇ ਤੇ ਮਾਣ ਹੋਵੇ।
ਗੁਰਦਾਸਪੁਰ ਦੇ ਜਿਹੜਾ ਨੌਜਵਾਨ ਆ, ਵਰਲਡ ਜਿਹੜੀ ਆ ਉਹ ਚੈਂਪੀਅਨਸ਼ਿਪ ਹੋਈ ਸੀ ਵੇਟ ਲਿਫਟਿੰਗ ਦੀ, ਜਿਸ ਤੋਂ ਬਾਅਦ ਇਸ ਨੌਜਵਾਨ ਨੇ ਜਿਹੜਾ ਖੁਦ ਇਸ ਦਾ ਵੀ ਮੈਡਲ ਹੈ, ਇਸ ਦੇ ਨਾਲ ਇਸਨੇ ਆਪਣੇ ਸਾਥੀ ਨੂੰ ਜਿਹੜਾ ਵਾ ਉਹਨੂੰ ਵੀ ਇਸ ਪਾਸੇ ਲਾਇਆ, ਜਿਸ ਤੋਂ ਬਾਅਦ ਇਹ ਦੋਵਾਂ ਨੌਜਵਾਨਾਂ ਦਾ ਗੋਲਡ ਮੈਡਲ ਆਇਆ। ਸੋ ਬੜੀ ਵੱਡੀ ਗੱਲ ਆ, ਪਰਿਵਾਰਿਕ ਮੈਂਬਰ ਜਿਹੜੇ ਉਹ ਖੁਸ਼ ਨਜ਼ਰ ਆ ਰਹੇ ਆ। ਸੋ ਪਰਿਵਾਰਿਕ ਮੈਂਬਰ ਜਿਹੜੇ ਖੁਸ਼ ਨਜ਼ਰ ਆ ਰਹੇ ਆ। ਸੋ ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.